ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਕਾਟਨ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਔਰ ਨਾਲ ਜਿਹੜਾ ਹੋਏਗਾ ਚਿਕਨ ਦਾ ਪਲਾਜ਼ੋ ਹੋਏਗਾ, ਕਾਟਨ ਦਾ ਦੁਪੱਟਾ ਹੋਏਗਾ, ਦੁਪੱਟੇ ਦੇ ਉੱਪਰ ਪੈਚ ਵਰਕ ਰਹਿਣ ਵਾਲਾ ਹੈਗਾ ਹੈ। ਪ੍ਰਾਈਜ਼ ਰਹੇਗਾ 1750 ਰੁਪਏ। ਇਹ ਵਾਲੇ ਹੋਣਗੇ ਜਿਹੜੇ ਚਿਕਨ ਵਰਕ ਦੇ ਉੱਪਰ ਹੋਏਗਾ, ਕਾਟਨ ਦੀ ਸ਼ਰਟ ਹੋਏਗੀ, ਫੁੱਲੀ ਐਮਬਰਾਇਡਰ ਸ਼ਰਟ ਹੋਏਗੀ ਤੇ ਨਾਲ ਚਿਕਨ ਦਾ ਪਲਾਜ਼ੋ ਹੋਏਗਾ ਔਰ ਬਹੁਤ ਹੀ ਇਹਨਾਂ ਦੀ ਜਿਹੜੀ ਡਿਜ਼ਾਈਨਿੰਗ ਹੋਏਗੀ, ਉਹ ਸਭ ਦੀ ਵੱਖਰੀ ਵੱਖਰੀ ਹੋਏਗੀ। ਇਹ ਵਾਲੇ ਸੂਟ ਹੋਣਗੇ ਜਿਹੜੇ ਪਿਓਰ ਕਾਟਨ ਦੀ ਸ਼ਰਟ ਹੋਏਗੀ ਤੇ ਨਾਲ ਪਿਓਰ ਕਾਟਨ ਦੀ ਹੀ ਪੈਚ ਵਰਕ ਵਾਲੀ ਬਾਟਮ ਰਹੇਗੀ। 880 ਰੁਪਏ ਇਹਨਾਂ ਦਾ ਪ੍ਰਾਈਜ਼ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗਾ, 2.5 2.5 ਮੀਟਰ ਦੀ ਕੱਟ ਹੋਏਗੀ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਜਿਹੜੀ ਹੋਏਗੀ ਇਹ ਕਾਟਨ ਹੋਏਗੀ, ਰਾਮਟੈਕਸ ਦੇ ਉੱਪਰ ਰਹਿਣ ਵਾਲਾ ਬ੍ਰਾਂਡ ਹੋਏਗਾ ਔਰ ਇਸ ਦੀ ਜਿਹੜੀ ਫੁੱਲੀ ਸ਼ਰਟ ਹੋਏਗੀ, ਐਮਬਰਾਇਡਰ ਹੋਏਗੀ। ਇਹ ਵਾਲੇ ਜਿਹੜੇ ਸੂਟ ਹੋਏਗਾ, ਇਹ ਵੀ ਮਸਲੀਨ ਕਾਟਨ ਦੇ ਉੱਪਰ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਹੈਗੇ ਜਿਹੜੇ ਆਪਾਂ ਨੇ ਰੈਡੀ ਕੀਤੇ, ਮਸਲੀਨ ਕਾਟਨ ਦੇ ਉੱਪਰ ਹੋਣਗੇ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ। ਪ੍ਰਾਈਸ ਰਹੇਗਾ 1295, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਸੂਟ ਹੈਗੇ ਜਿਹੜੇ ਬਹੁਤ ਹੀ ਘੱਟ ਪ੍ਰਾਈਸ ਦੇ ਉੱਪਰ ਆਪਾਂ ਨੇ ਰੈਡੀ ਕੀਤੇ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ। ਇਹਨਾਂ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਮਿਲ ਜਾਏਗੀ। ਇਹ ਵਾਲੇ ਸੂਟ ਬਹੁਤ ਹੀ ਘੱਟ ਪ੍ਰਾਈਸ ਦੇ ਉੱਪਰ ਆਪਾਂ ਕਸਟਮਰਸ ਨੂੰ ਰੈਡੀ ਕਰਕੇ ਦਿੱਤੇ ਆ ਤੇ ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿਸੇ ਹੋਰ ਸਟੱਫ ਦੇ ਉੱਪਰ ਰੈਡੀ ਕਰਾਉਣਾ ਚਾਹੁੰਦੇ ਹੋ ਇਹ ਵਾਲੇ ਡਿਜ਼ਾਈਨ, ਤਾਂ ਤੁਸੀਂ ਹੋਰ ਸਟੱਫ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ। ਇਹ ਵਾਲੇ ਸੂਟ ਹੋਣਗੇ ਜਿਹੜੇ ਟਿਸਟਾ ਬ੍ਰਾਂਡ ਦੇ ਸੂਟ ਹੋਏਗਾ, ਮਰਬਰੀ ਕਾਟਨ ਦਾ ਸੂਟ ਹੋਏਗਾ। ਆਲ ਓਵਰ 5 ਮੀਟਰ ਦੀ ਕੱਟ ਰਹੇਗੀ, ਵਿਦਆਊਟ ਦੁਪੱਟਾ। ਪ੍ਰਿੰਟਿੰਗ ਹੋਏਗੀ ਜਿਹੜੀ ਉਹ ਸਭ ਦੀ ਵੱਖਰੀ ਵੱਖਰੀ ਹੋਏਗੀ। ਪ੍ਰਾਈਸ ਰਹੇਗਾ 1495, ਸ਼ਿਪਿੰਗ ਫ੍ਰੀ ਹੋਏਗੀ। ਤੁਸੀਂ ਇਹਨਾਂ ਦਾ ਸਟਿਚਿੰਗ ਸਟਾਈਲ ਹੈ ਜਿਹੜਾ ਉਹ ਚੇਂਜ ਕਰਕੇ ਇਹਨਾਂ ਦੇ ਉੱਪਰ ਤੁਸੀਂ ਹਲਕਾ ਫੁਲਕਾ ਹੈਗਾ ਜਿਹੜਾ ਥ੍ਰੈਡ ਵਰਕ ਕਰਵਾ ਕੇ ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਹੈ ਜਿਹੜੇ ਇਹਨਾਂ ਨੂੰ ਬਣਾ ਸਕਦੇ ਹੋ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp ਉੱਪਰ ਨੰਬਰ ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਸੂਟ ਹੋਣਗੇ ਜਿਹੜੇ ਵੀ ਕਾਟਨ ਦੇ ਉੱਪਰ ਹੋਣਗੇ, ਜਿਸ ਦੇ ਉੱਪਰ ਪੈਚ ਵਰਕ ਰਹੇਗਾ, ਔਰਗੈਂਜ਼ਾ ਦਾ ਪੈਚ ਲਗਾ ਕੇ ਵਰਕ ਕੀਤਾ ਗਿਆ ਹੈਗਾ ਤੇ ਨਾਲ ਮਸਲੀਨ ਦਾ ਦੁਪੱਟਾ ਹੋਏਗਾ। ਦੁਪੱਟੇ ਦੇ ਉੱਪਰ ਵੀ ਪੈਚ ਵਰਕ ਲਗਾ ਕੇ ਜਿਹੜਾ ਵਰਕ ਕੀਤਾ ਗਿਆ, ਥ੍ਰੈਡ ਵਰਕ ਰਹਿਣ ਵਾਲਾ ਹੈਗਾ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਮਿਲ ਜਾਏਗੀ। ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੈਗਾ, 725 ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ।